ਲੋਕ ਰਾਜ ਵਿੱਚ ਪ੍ਰੈਸ ਦੀ ਆਜ਼ਾਦੀ ਲੋਕ ਰਾਜ ਨੂੰ ਤਕੜਾ, ਹੈਲਦੀ ਰੱਖਣ ਵਿੱਚ ਬਹੁਤ ਜ਼ਰੂਰੀ ਹੈ। ਸੱਚ ਬੋਲਣਾ, ਸੱਚ ਲਿਖਣਾ, ਸੱਚ ਸੁਣਨਾ ਤਿੰਨੇ ਬਹੁਤ ਜ਼ਰੂਰੀ ਹੁੰਦੇ ਆ ਸਮਾਜ ਦੇ ਸੁਧਾਰ ਵਾਸਤੇ। ਬਦਕਿਸਮਤੀ ਨਾਲ ਜਦੋਂ ਤੋਂ ਸਰ ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਵਿੱਚ ਆਈ ਹੈ ਤੇ ਜਿਨ੍ਹਾਂ ਦੇ ਅਣ ਐਲਾਨੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਨੇ ਪ੍ਰੈਸ ਦੀ ਆਜ਼ਾਦੀ ਦਾ ਗਲਾ ਘੁੱਟਣ ਦੀ ਗੱਲ ਕੀਤੀ ਹੈ। ਅਖਬਾਰਾਂ ਨੂੰ ਡਰਾਇਆ ਜਾ ਰਿਹਾ, ਅਖਬਾਰਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਜਾ ਰਹੇ ਆ। ਵੱਡੇ ਪੱਤਰਕਾਰਾਂ ਨੂੰ, ਜਿਨ੍ਹਾਂ ਨੇ ਸਾਰੀ ਉਮਰ ਪੱਤਰਕਾਰਤਾ ਵਿੱਚ ਲਾਈ ਹੈ, ਨੂੰ ਵਿਜੀਲੈਂਸ ਦੇ ਦਫ਼ਤਰ ਸੱਦਿਆ ਜਾ ਰਿਹਾ ਹੈ ਔਰ ਪਿੱਛੇ ਮਕਸਦ ਇਹ ਹੈ ਕਿ ਸਿਰਫ ਡਰ ਪੈਦਾ ਕਰਨਾ। ਪਿਛਲੇ ਦਿਨਾਂ ਤੋਂ Punjab Kesari group of newspaper, ਜਿਹੜੇ ਹਿੰਦੀ, ਪੰਜਾਬੀ, ਉਰਦੂ ਵਿੱਚ ਸਾਰੇ ਦੇਸ਼ ਵਿੱਚ ਪੜ੍ਹੇ ਜਾਂਦੇ ਆ, ਉਹਨਾਂ ਦੇ ਵੀ ਅਖਬਾਰਾਂ ਤੇ ਪੁਲਿਸ ਦੇ ਰਾਹੀਂ ਪਾਬੰਦੀ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਅਖਬਾਰਾਂ ਛਪਣ ਹੀ ਨਾ ਔਰ ਸਮਾਜ ਤੱਕ ਸੱਚ ਨਾ ਪਹੁੰਚੇ। ਸੋ ਜਿਹੜਾ ਸੱਚ ਸਭ ਤੋਂ ਜ਼ਰੂਰੀ ਹੁੰਦਾ ਹੈ, ਕਿਉਂਕਿ ਗੁਰਬਾਣੀ ਦਾ ਸਿਧਾਂਤ ਹੈ ਸੱਚ ਸਭਨਾ ਹੋਏ ਦਾਰੂ, ਸੱਚ ਸਾਰੀਆਂ ਬਿਮਾਰੀਆਂ ਦਾ ਇਲਾਜ। ਜੇ ਤੁਸੀਂ ਸੱਚ ਨੂੰ ਹੀ ਰੋਕ ਦਿਓਗੇ ਤੇ ਬਿਮਾਰੀਆਂ ਸਮਾਜ ਦੀਆਂ ਕਿਵੇਂ ਦੂਰ ਹੋਣਗੀਆਂ? ਲੇਕਿਨ ਮੈਂ ਧੰਨਵਾਦ ਕਰਦਾ ਭਾਰਤੀ ਸੁਪਰੀਮ ਕੋਰਟ ਦਾ, ਜਿਨ੍ਹਾਂ ਨੇ ਆਦੇਸ਼ ਦਿੱਤਾ ਹੈ ਕਿ Punjab Kesari group of newspaper ਦਾ ਜਿਹੜਾ ਪ੍ਰਕਾਸ਼ਨ ਹੈ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਰੁਕਾਵਟ ਨਾ ਪਾਈ ਜਾਵੇ, ਕਿਸੇ ਤਰ੍ਹਾਂ ਦੀ ਉਹਨਾਂ ਤੇ ਪਾਬੰਦੀ ਨਾ ਲਾਈ ਜਾਵੇ। ਅਖਬਾਰ ਦਾ ਕੰਮ ਹੈ। ਮੈਂ ਜਿੱਥੇ ਸੁਪਰੀਮ ਕੋਰਟ ਦਾ, ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਮੇਂ ਸਿਰ ਇਹ ਹਦਾਇਤ ਜਾਰੀ ਕੀਤੀ ਹੈ, ਉੱਥੇ ਹੀ ਮੈਂ ਸਰ ਭਗਵੰਤ ਸਿੰਘ ਮਾਨ ਨੂੰ ਵੀ ਬੇਨਤੀ ਕਰਦਾ, ਇਹ ਕੇਜਰੀਵਾਲ ਸਾਹਿਬ ਨੇ ਮੁੜ ਕੇ ਦਿੱਲੀਓਂ ਨਹੀਂ ਜੇ ਆਉਣਾ ਤੇ ਤੁਹਾਨੂੰ ਇੱਥੇ ਪੰਜਾਬ 'ਚ ਸਾਲ ਬਾਅਦ ਲੋਕਾਂ ਦੇ ਵਿੱਚ ਵਿਚਰ ਕੇ ਜਵਾਬ ਦੇਣਾ ਪੈਣਾ ਹੈ, ਤੇ ਐਸਾ ਮਾਹੌਲ ਪੈਦਾ ਨਾ ਕਰੋ ਜਿਹਦੇ ਨਾਲ ਦਹਿਸ਼ਤ ਪੈਂਦੀ ਹੋਵੇ। ਹਾਂ, ਜੇ ਤੁਸੀਂ ਸਖਤੀ ਕਰਨੀ ਹੈ ਤੇ ਗੁੰਡਾ ਐਲੀਮੈਂਟ ਦੇ ਖਿਲਾਫ ਕਰੋ। ਅੱਜ ਪੰਜਾਬ 'ਚ ਕੋਈ ਵੀ ਸੁਰੱਖਿਅਤ ਨਹੀਂ, ਕਿਸੇ ਦਾ ਨਾ ਜਾਨ ਸੁਰੱਖਿਅਤ ਹੈ ਨਾ ਮਾਲ ਸੁਰੱਖਿਅਤ ਹੈ, ਤੇ ਤੁਸੀਂ ਜਿਹੜੀ ਇਹ ਪੁਲਿਸ ਫੋਰਸ ਹੈ ਉਹਨੂੰ ਉਸ ਪਾਸੇ ਲਾਓ, ਪੱਤਰਕਾਰਾਂ ਨੂੰ ਤੰਗ ਨਾ ਕਰੋ। ਪੰਜਾਬ ਕੇਸਰੀ ਸਨਮਾਨਯੋਗ ਨਿਊਜ਼ਪੇਪਰ ਹੈ, ਇਹਨਾਂ ਨੂੰ ਵੀ ਜਿਹੜੀ ਹੈ ਜਿਸ ਢੰਗ ਨਾਲ ਤੁਸੀਂ ਇਹਨਾਂ ਦੇ ਨਾਲ ਪੇਸ਼ ਆਏ ਹੋ, ਇਹ ਮੈਂ ਸਮਝਦਾ ਐਮਰਜੈਂਸੀ ਤੋਂ ਵੀ ਮਾੜੀ ਗੱਲ ਹੈਗੀ ਹੈ। ਮੈਂ ਇਹ ਤੁਹਾਨੂੰ ਇਸੇ ਗੱਲ ਲਈ ਬੇਨਤੀ ਕਰਦਾ।